ਭਾਈ ਤੂੰ ਸੱਤੇ ਨੂੰ ਕਹਿ ਗਿਆ ਯਾਰ, ਆਪਣੀ ਸਪਰੇਅ ਜੀ ਰਹਿੰਦੀ ਹੈਗੀ।
ਓ ਯਾਰ ਝੋਨੇ ਤੇ ਤਾਂ ਹੋ ਗਈ ਆਪਣੀ, ਕਹਿ ਕੇ ਤਾਂ ਆਇਆ ਸੀ, ਆਏ ਨਹੀਂ ਸਾਲਾ ਮੇਰਾ ਹਜੇ ਉਹ।
ਇਹ ਆਊਗਾ ਸੀ ਯਾਰ, ਉਹ ਬੰਦਾ ਬੇਜਮਾਨਾ ਦਾ ਹੈ ਨਹੀਂਗਾ।
ਓ ਯਾਰ ਮੈਨੂੰ ਐ ਸੀ ਚੱਲ ਆਪਾਂ ਨਰਮੇ ਨੁਰਮੇ ਤੇ ਸਪਰੇਅ ਕਰਾ ਲੈਂਦੇ ਉਦੋਂ।
ਹਾਂ ਹਾਂ।
ਆਏ ਨਹੀਂ ਯਾਰ, ਝੋਨਾ ਨਸ਼ੇ ਪੱਤੇ ਵਾਲਾ, ਹੌਲੀ ਹੌਲੀ ਆਊ, ਸਰੀਰ ਬਣੂਗਾ ਉਹਦਾ।
ਹੂੰ।
ਗਲਤੀ ਤਾਂ ਨਹੀਂ ਕਰ ਲਈ ਯਾਰ ਉਹਨੂੰ ਕਹਿ ਕੇ?
ਨਹੀਂ ਯਾਰ, ਗਲਤ ਹੈਗੀ, ਆਊਗਾ ਇਹ ਤਾਂ ਹੈ, ਉਹ ਹੈਗਾ ਉਹ।
ਮੈਨੂੰ ਆਏ ਆ ਕਿਤੇ ਪਤੰਦਰ ਦਾ ਕੰਮ ਹੀ ਨਾ ਵਿਚਾਲੇ ਰਖਾ ਦੇ।
ਹਾਂ, ਇਹ ਵੀ ਹੈ ਹਨਾ।
ਮੈਂ ਹੋਰ ਬੰਦੇ ਨੂੰ ਵੀ ਨਹੀਂ ਕਿਹਾ। ਚੱਲ ਦੇਣੇ ਆ, ਆ ਗਿਆ ਤਾਂ ਫੋਨ ਲਾ ਕੇ ਦੇਖਾਂ ਉਹਨੂੰ ਮੈਂ।
ਚੱਲ ਦੇਖਦੇ ਆ, ਕੋਈ ਨਾ। ਹਾਂ ਹਾਂ, ਲਾ ਕੇ ਦੇਖ ਲੈ।
ਕੀ ਆ, ਮੈਂ ਫੋਨ ਕਰ ਲੈ, ਇੱਥੇ ਆ ਜਾਊਗਾ ਫਿਰ ਯਾਰ।
ਬਈ ਹੋ ਨਹੀਂ ਆਉਂਦਾ ਯਾਰ ਤੁਰਿਆ ਹਨਾ, ਲੱਗਦਾ ਤਾਂ ਉਹੀ ਆ ਯਾਰ।
ਓਏ ਹਾਂ, ਹੋਊ ਆਉਂਦਾ ਕਮਲਾ ਜਿਹਾ ਤੁਰਿਆ।
ਹਨਾ। ਹਾਂ। ਭੈਣ ਦਾ ਯਾਰ ਤੁਰਦਾ ਤਾਂ ਦੇਖ ਹੌਲੀ ਹੌਲੀ, ਐ ਨਹੀਂ ਵੀ ਭੱਜ ਕੇ ਆ ਜਾ ਮੈਂ।
ਚੱਲ ਆ ਜਾਂਦੇ, ਆ ਜਾਂ।
ਕਿਵੇਂ ਕਿਵੇਂ ਬਾਈ?
ਠੀਕ ਹੈ ਬਈ, ਠੀਕ ਆ ਬਈ।
ਉਹ ਠੀਕ ਆ, ਠੀਕ ਆ।
ਸੱਤੇ ਇੰਨੀ ਲੇਟ ਆਇਆ?
ਓ ਯਾਰ ਥੋੜਾ ਜਿਹਾ ਨਾ ਕੰਮ ਲੱਗ ਗਿਆ ਸੀਗਾ ਮੈਂ ਤੇ
ਅੱਛਾ,
ਓਏ ਆਹ ਕਿਹੜਾ ਟਾਈਮ ਆ ਸੱਤੇ, ਭੈਣ ਸਿਖਰ ਦੁਪਹਿਰ ਹੋ ਗਈ
ਕੰਮ।
ਇਹ ਤਾਂ ਗੱਲ ਹੈ ਯਾਰ, ਗਰਮੀ ਹੋਈ
ਦੇਖ।
ਤੂੰ ਤਾਂ ਕਹੀ 2 ਘੰਟੇ ਲਵਾਉਣੇ, ਮੈਂ ਚੱਲ ਦੁਪਹਿਰੇ ਲਵਾਉਣਾ।
ਜਾਂਦੀ ਹੈ।
ਉਹ ਮਹਾ ਚੱਲ ਛਾਵੇਂ ਛਾਵੇਂ ਕਰਦੀ, ਧੁੱਪੇ ਮੱਚੇਗਾ।
ਚੱਲ ਕੋਈ ਨਾ, ਹੁਣ ਕਰ ਦਿੰਨੇ ਆ। ਇੱਥੇ ਕਰਨੀ ਆ?
ਇਹ ਤੇ ਤਾਂ ਹੋ ਗਈ, ਨਰਮੇ ਤੇ ਕਰਨੀ ਆ ਤੂੰ,
ਇੱਥੇ
ਹਾਂ, ਇਹ ਤੇ ਰਹਿੰਦੀ ਆ ਬਈ।
ਇਹ ਤੇ ਕਰਨੀ ਆ।
ਲੈ ਬਸ ਹੋਈ ਲੈ, ਸਮਝ ਲੈ ਤੇ ਢੋਲੀ ਕਿੱਥੇ ਆਪਣੀ?
ਆਇਆ ਫਿਰ, ਆ ਇੱਧਰ ਪਈ ਆ।
ਆ ਸੱਤੇ, ਆ ਪਈ ਆ ਢੋਲੀ ਬਈ,
ਠੀਕ ਆ ਬਾਈ।
ਢੋਲੀ ਪਈ ਆ, ਚੱਕ ਦੇ ਸਪਰੇਅ ਕਰਦੇ।
ਸਪਰੇਅ ਕਿੱਥੇ ਆ?
ਸਪਰੇਅ ਯਾਰ ਉਹ ਦੇਖ, ਟਾਲੀਆਂ ਨਹੀਂ ਸਾਹਮਣੇ ਟਰੈਕਟਰ ਖੜਾ, ਉੱਥੇ ਆਪਣਾ ਨਾਲ ਤਾਂ ਬੰਦਾ ਬੈਠਾ ਹੈਗਾ, ਨਾਲੇ ਸਪਰੇਅ ਸਪਰੂ ਉੱਥੇ ਹੀ ਪਈ ਆ।
ਹਾਂ ਹਾਂ, ਉਹ ਹਾਂ ਠੀਕ ਆ। ਨਾਲ ਕੰਮ ਕਰਾਊਗਾ ਨਾ ਮੇਰੇ ਉਹ?
ਹਾਂ ਹਾਂ, ਉਹਨੂੰ ਬਾਜ ਮਾਰ ਲਈ ਤੇਰੇ ਨਾਲ।
ਹਾਂ ਹਾਂ, ਕਰਾਊਗਾ ਬਈ, ਕਰਾਊਗਾ।
ਬਸ ਕੱਲੀ ਨੂੰ ਕਹ ਮੈਂ ਨਾ ਢੋਲੀ ਚਕਾ ਦੀ ਤੇ ਸੱਤਾ ਦਾ ਗਾਹ ਪਾ ਦੂਗਾ ਕੰਮ ਕੁੰਮ ਦਾ ਤਾਂ ਹੈ।
ਬਾਹਰ ਰਲ ਕੇ ਕਰ ਲਿਓ ਯਾਰ, ਰਲ ਕੇ ਕਰ ਲਿਓ।
ਰਲ ਕੇ ਹਾਂ, ਰਲ ਕੇ ਕਰਾਂਗੇ।
ਅਸੀਂ
ਉਹਨੂੰ ਕਹ ਬਸ ਕੱਲੀ ਢੋਲੀ ਚਕਾ ਦੀ ਮੈਨੂੰ ਤੇ ਚਾਹ ਲਿਓ।
ਚਾਹ ਚੂ ਲੈ ਕੇ ਆਉਣੀ ਅਸੀਂ, ਨਾਲੇ ਘਰੇ ਗੇੜਾ ਮਾਰ ਆਵਾਂਗੇ, ਚਾਹ ਲੈ ਆਵਾਂਗੇ, ਨਾਲੇ ਖੋਲ ਲਈ ਕਮਰਾ, ਮਾਲ ਮੂਲ ਖਾਣਾ ਹੋਇਆ ਤਾਂ ਖਾ ਲਈ, ਪਿਆ ਲਾ ਲਈ
ਅੱਛਾ ਪਿਆ ਇੱਥੇ ਚੱਲ
ਹਾਂ, ਰੱਖਿਆ ਬਈ, ਪਿਆ ਹੈਗਾ।
ਥੋੜਾ ਜਿਹਾ।
ਕੇ ਤਾਂ ਮੈਂ ਸਰੀਰ ਬਣਾ ਕੇ ਆਇਆਗਾ।
ਨਾਲੇ ਤੇਰੇ ਹੱਥ ਨੇ ਉਹ ਇੰਤਜ਼ਾਮ ਕਰਕੇ ਲਿਆ ਕੇ ਦੇਵਾਂਗੇ ਤੈਨੂੰ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹੁਣੀ ਚੱਕ ਲਿਆਉਂਗਾ ਫਿਰ ਮੈਂ, ਹੱਥ ਨੇ ਕਿੱਧਰ ਜਾਊਂਗਾ।
ਢੋਲੀ ਖਰਾਬ ਤਾਂ ਨਹੀਂ?
ਚਲੋ ਅਸੀਂ ਉਹਨਾਂ ਟਾਈਮ ਚਾਹ ਚੂ ਲੈ ਅੱਗੇ ਫਿਰ ਤੇਰੀ।
ਢੋਲੀ ਤਾਂ ਨਹੀਂ ਖਰਾਬ? ਵਧੀਆ ਚੱਲਦੀ ਆ?
ਢੋਲੀ ਢੋਲੀ ਵਧੀਆ ਚੱਲਦੀ ਆ, ਬੰਦੇ ਨੂੰ ਲਾ ਲਈ ਨਾਲ।
ਠੀਕ ਆ ਠੀਕ ਆ। ਦੂਜੀ ਆ ਚੱਲ ਉਹਦਾ ਓਏ, ਉਹਦੇ ਵਾਲੀ ਹੈ ਨਾ
ਹਾਂ ਹਾਂ, ਬੈਟਰੀ
ਹਾਂ ਹਾਂ, ਮੋਟਰ ਵਾਲੀ
ਬੈਟਰੀ ਵਾਲੀ ਆ,
ਵਾਲੀ ਆ।
ਆ।
ਚੱਲ ਵਧੀਆ।
ਹਾਂ
ਉਹ ਸਾਡੇ ਵਾਲੇ ਕੋਲ ਤਾਂ ਭੈਣ ਦਿਖਾਊ ਹੱਥ ਵਾਲੀਆਂ ਉਹ।
ਓਏ ਉਹ ਤਾਂ ਨੰਗ ਜੱਟ ਆ ਯਾਰ।
ਹਾਂ, ਚਲ ਅਸੀਂ ਉਹਨਾਂ ਟਾਈਮ ਚਾਹ ਚੂ ਵੀ ਲੈ ਅੱਗੇ ਨਾਲ ਤੇਰੀ।
ਉਹ ਠੀਕ ਆ। ਸਪਰੇਅ ਕੀ ਦਾ ਪੰਗਾ ਲੈ ਤਾਂ ਲਿਆ ਭੈਣ ਚੋਦ ਦਾ, ਹੁਣ ਐ ਪੁੱਛਾਂ ਨੀ ਇਹ ਕਿੰਨੀ ਪਾਉਣੀ ਆ। ਨਾ ਉਹਨਾਂ ਦਾ ਬੰਦਾ ਉੱਠ ਕੇ ਆਇਆ ਭੈਣ ਦਾ ਖਸਮ, ਕਹਿੰਦਾ ਮੈਂ ਆ ਗਿਆ। ਚਲ ਮੈਨੂੰ ਲੱਗਦਾ ਦੋ ਤਿੰਨ ਤਾਂ ਪਾਉਣੀਆਂ ਹੀ ਹੋਣਗੀਆਂ ਇਹ। ਚੱਲ ਆ ਦੋ ਤਾਂ ਪਾਈ ਲੱਗੇ।
ਐ ਚੂਹੇ ਕਿਹੋ ਜਿਹੀ ਆ, ਕੋਕਾ ਕੋਲੇ ਵਰਗੀ ਓਏ, ਕਾਲੀ ਕਾਲੀ ਆ ਮੇਰੇ ਸਾਲੇ ਦੀ। ਇਹ ਕੌਣ ਹੋਰ ਪਾਲੀ ਕਿ ਨਾ ਪਾਈਏ ਯਾਰ? ਮੈਂ ਤਾਂ ਕਹਣਾ ਪਾਈ ਲੈਨੇ ਆ, ਦੇਖੀ ਜਾਊਗੀ ਕੱਖ ਨਹੀਂ।
ਓਏ ਹਾਂ ਸੱਤੇ,
ਆ ਗਏ।
ਓਏ ਤੂੰ ਆਏ ਕੀਤੀ ਨੀ ਸਪਰੇਅ ਓਏ?
ਉਹ ਮੈਂ 10 ਮਿੰਟ ਤੇ ਆਰਾਮ ਕਰਨ ਲੱਗਾ ਸੀ। ਉਹ ਜਿਹੜਾ ਬੰਦਾ ਕਿਹੋ ਜਿਹਾ, ਉਹ ਤਾਂ ਮੇਰਾ ਅੱਖ ਹੀ ਲੱਗਿਆ ਯਾਰ।
ਓ ਯਾਰ, ਉਹ ਬੈਠਾ, ਉਹਨੂੰ ਮਾਰ ਲਿਆ ਬਾਜ।
ਉਹਨੂੰ ਮਾਰੀ ਸੀ ਬਾਜ, ਉਹ ਤਾਂ ਅੱਖ ਹੀ ਲੱਗਾ ਮੇਰੇ ਯਾਰ।
ਚੱਲ ਕੋਈ ਨਾ, ਤੂੰ ਆ ਕਿੰਨੀ ਕੁ ਪਾ ਪੂਤੀ?
ਚੱਲ ਕੋਈ ਨਾ। ਕਿੰਨੀ ਕੁ ਸਪਰੇਅ ਪਾ ਦੀ ਤੂੰ?
ਇੱਕ ਇੱਕ ਕੁੱਪੀ ਪਾ ਦੀ ਬਈ ਮੈਂ ਤੇ ਇੱਕ ਹੋਰ ਪਾਉਣ ਲੱਗਿਆ ਬਸ।
ਓਏ ਬੱਸ, ਬਹੁਤ ਆ ਮੇਰਾ ਸਾਲਿਆ, ਕਿੰਨੀ ਕੁ ਪਾਤੀ?
ਕਾ
ਕਿੰਨੀ ਪਾਈ ਸੀ?
ਆਹ ਦੇਖ ਲੈ ਕਿੰਨਾ ਲਿਖਿਆ ਇੱਥੇ।
100 ml?
ਹਾਂ।
50 ਪਾਉਂਦੇ ਹੁੰਦੇ ਆ ਯਾਰ।
ਉਹ ਨਹੀਂ ਨਹੀਂ, 100 ਹੀ ਪੈਂਦੀ ਆ।
100
ਸੌ ਪੈਂਦੀ ਆ।
ਇੱਕ ਹੀ ਪਾਉਣੀ ਆ ਬਸ, ਹੋਰ ਨਾ ਪਾ।
ਵੀ ਪੈਂਦੀ ਆ।
ਚੱਲ ਠੀਕ ਆ,
ਸਾਰੀ ਭੈਣ ਕੱਢ ਕੇ ਰੱਖ ਦੇਗਾ ਨਰਮੇ ਦੀ।
ਹੁਣ ਤਾਂ ਸਾਰਾ ਮੱਚ ਜਾਣਗੇ ਐ ਤਾਂ।
ਚੱਲ ਠੀਕ ਆ। ਓਏ ਛੋਰਾ, ਤੂੰ ਐਂ ਕਰ ਓਏ,
ਹੋਰ ਨਾ ਭਾਈ,
ਹੂੰ।
ਆ ਮੈਨੂੰ ਭਰ ਕੇ ਲਿਆ ਕੇ ਦੇ ਡਿੱਗੀ ਚੋਂ ਯਾਰ ਭਾਜਾ।
ਜਾ ਇਹਨੂੰ ਭਰ ਕੇ ਲੈ ਕੇ ਦੇ। ਮੈਂ ਤਾਂ ਆਖਿਆ ਪਤੰਦਰੋਂ ਕੰਮ ਲਵੇ ਲਾਤਾ ਹੁਣ।
ਓਏ ਤੁਹਾਡਾ ਬੰਦਾ ਮੇਰੇ ਅੱਖੀਂ ਲੱਗਿਆ ਰਹੋ, ਉਹ ਕਹਿੰਦਾ
ਬੰਦੇ ਨੂੰ ਕੋਈ ਨਹੀਂ, ਮੈਂ ਭੇਜਦਾ, ਤੂੰ ਪਾ ਉਹਨੇ ਮਾੜੀ ਮੋਟੀ ਕਰ। ਚੱਲ ਚੱਲ,
ਚੱਲ ਤੂੰ ਮਾੜਾ ਜਿਹਾ ਕਹਿ ਢੋਲੀ ਜਿਹੀ ਮੈਨੂੰ ਇਹ ਚਕਾ ਦੂਗਾ, ਕੋਈ ਗੱਲ ਨੀ ਗੀ।
ਆ ਲੈ ਆ ਲੈ।
ਭੇਜਦਾ ਭੇਜਦਾ, ਨਾਲੇ ਚਾਹ ਪੀ ਲਾ ਤੂੰ।
ਭੇਜ ਤੂੰ ਉਹਨੂੰ।
ਆਹ ਢੋਲੀ ਕਰਕੇ ਨਾ ਇੱਕ ਉੱਥੇ ਆ ਜੀ ਆਪਣੇ ਟਾਹਲੀਆਂ ਕੋਲੇ, ਉੱਥੇ ਨਾਲ ਤਾਂ ਚਾਹ ਪੀ ਲਈ, ਨਾਲੇ ਉਹ ਮੈਂ ਬੰਦੇ ਨਾਲ ਲਾ ਦੂੰ, ਤੇਰੇ ਨਾਲ ਕੰਮ ਕਰਾ ਦੂਗਾ।
ਹਾਂ। ਠੀਕ ਆ। ਉਹ ਮੈਂ ਉਹਨੂੰ ਕਿਹਾ ਸੀ, ਮੈਨੂੰ ਬਾਈ ਨੇ ਕਿਹਾ ਉਹ ਨਾਲ ਵਾਲੀ, ਉਹ ਕਹਿੰਦਾ ਮੈਂ ਮੂੰਹ ਨਹੀਂ ਕਰਦਾ ਕਹਿੰਦਾ ਯਾਰ।
ਕੋਈ ਨਹੀਂ, ਕੋਈ ਨਹੀਂ ਕਰੂਗਾ ਉਹ ਵੀ ਮੇਰਾ ਸਾਲਾ।
ਚੱਲ ਫਿਰ ਤੂੰ ਉਹਨੂੰ ਕਹਿ ਜਾ ਕੇ ਢੋਲੀ ਮੈਨੂੰ ਚੁਕਾ ਦੂਗਾ, ਉਹਨੂੰ ਕਹਿ ਉਹਦਾ ਮਾੜਾ ਕੰਮ ਕਰਾ ਦੇ।
ਚੱਲ ਮੈਂ ਉਹਨੂੰ ਭੇਜਦਾ।
ਚੱਲ।
ਠੀਕ ਆ,
ਸਾਲਾ ਛੋਰਾ ਪਵਾ ਹਾ ਚਕਾ ਇਹਨੂੰ ਢੋਲੀ।
ਹਾਂ ਹਾਂ, ਬਸ ਆ ਗਿਆ, ਮੈਂ ਆ ਗਿਆ।
ਚੁਕਾ ਦੇ, ਚੁਕਾ ਦੇ।
ਬਸ ਮੈਂ ਚਕਾ ਕੇ ਆ ਗਿਆ ਬਈ।
ਚੱਲ ਤੂੰ ਜਾ। ਆ ਲੈ, ਹੋਰ ਲੈ ਕੇ ਆ। ਇੱਕ ਹੋਰ ਪਊਗੀ ਬਸ, ਇਹ ਤੋਂ ਬਾਅਦ ਨਹੀਂ ਆਉਂਦੀ। ਤੇਰੀ ਕੁੜੀ ਦੀ ਤੇਰੀ ਦੀ ਕੀ ਲੜ ਗਿਆ ਓਏ, ਭੂੰਡਿਆ ਖਸਮਾਂ ਦਾ ਓਏ।
ਲੈ ਲੈ।
ਲੈ ਲਿਆ।
ਬਸ ਬਸ, ਬਹੁਤ ਆ ਪਾਣੀ।
ਬਹੁਤ ਆ, ਭਰ ਗਈ।
ਹਾਂ ਹਾਂ, ਬਹੁਤ ਆ, ਬਹੁਤ ਆ। ਪਰ ਕੀ ਢੋਲੀ, ਬਸ ਠੀਕ ਹੈ।
ਚੱਲ ਲੈ ਫਿਰ ਚੱਕ ਚੱਕ।
ਚੱਕ ਲੈ, ਤੂੰ ਚੱਕ।
ਅੱਛਾ ਮੈਂ ਚੱਕਾਂ, ਚੱਲ ਮੈਨੂੰ ਚੁਕਾ ਦੇ ਯਾਰ, ਹੋਰ ਕੀ ਆ ਫਿਰ ਭਾਈ, ਤੁਹਾਡੇ ਕੰਮ ਆਏਗਾ। ਮੈਂ ਗੁੱਸਾ ਨਾ ਕਰ ਜੀ, ਮੈਂ ਚੌੜ ਕਰਦਾਗਾ, ਮੈਂ ਤਾਂ ਹੈ ਹੀ ਇਹੋ ਜਿਹਾਗਾ।
ਨਾ ਨਾ ਨਾ, ਕੋਈ ਗੱਲ ਨਹੀਂ।
ਖੜਦਾ ਖੜਦਾ, ਇਹ ਸਹੀ ਆ।
ਖੜ ਜਾ, ਖੜ ਜਾ। ਹਾਂ ਹਾਂ, ਸਹੀ ਹੈ, ਸਹੀ ਆ। ਆ ਲੈ।
ਲੈ ਇਹ ਆਹੀ ਸੋਚਿਆ ਸੀ।
ਹਾਂ ਹਾਂ, ਆਹੀ ਆ, ਆ ਆ ਆ ਦੱਬ।
ਇਹ ਨਹੀਂ, ਇਹ ਚੱਲ ਇਹ ਦੱਬੇ ਨਾ ਭਰਿਆ ਤੇ ਇੱਥੋਂ ਲੱਗ ਜਾਣਾ।
ਹਾਂ ਹਾਂ, ਇਹੀ ਇਹੀ ਆ, ਚੱਲ। ਹਾਂ ਹਾਂ, ਬਸ ਆਹੀ ਆ ਕਾ।
ਠੀਕ ਆ।
ਪਹਾਰਾ ਘੱਟ ਆ ਥੋੜਾ ਇਹਨਾਂ ਦੀ ਮੋਟਰ ਦਾ। ਓ ਬਾਈ ਓਏ, ਆ ਕਰ ਯਾਰ ਮਾੜਾ, ਮੈਨੂੰ ਜ਼ੋਰ ਜਾ ਪੈ ਗਿਆ।
ਓ ਹਾਂ।
ਤੇ ਗਿਆ ਉਧਰ, ਇੱਧਰ ਦਾ ਮੈਂ ਉਹ ਪਾਂ ਦੀ ਕੱਢ ਲਿਆ। ਤੇ ਆਹ ਪਾਂ ਦੀ ਤੂੰ ਕੱਢ ਦੇ ਕਰਾਂ ਦੀ, ਮੈਂ ਆਇਆ 2 ਮਿੰਟਾਂ ਚ ਆ ਗਿਆ।
ਅੱਛਾ, ਬੜਾ ਟਾਈਮ ਨਾ ਲਾ ਦੀ।
ਨਹੀਂ ਨਹੀਂ, ਬਸ ਹੋ ਗਿਆ ਤੇ ਆਇਆ ਮੈਂ।
ਲੈ ਲਾ।
ਬੰਦਾ ਪੂਰਾ ਜਵਾਨ ਆਲਾ ਮੈਂ, ਬੰਦਾ ਨਹੀਂ ਮੈਂ ਜਵਾਨ ਤੋਂ ਮੁੱਕਰਦਾ।
ਠੀਕ ਆ।
ਕਿੱਧਰ ਗਈ ਇਹਦੀ ਉਹ ਟੁੱਚ ਜੀ? ਲਾ ਲਾ ਪੈਂਦੀ ਨੀ ਖਾਮਾ ਦੀ। ਆ ਲੈ ਦਿਖਾਵਾਂ ਮੋਢੇ ਤੇ।
ਹਾਂ ਹਾਂ ਹਾਂ, ਮੋਢੇ ਤੇ ਰਖਾ ਲਿਆ ਕੇ।
ਲੈ ਯਾਰ ਰੱਖ ਫਿਰ। ਚੱਲ
ਛੱਡ ਦੇ ਛੱਡ ਦੇ ਛੱਡ ਦੇ, ਆ ਜੀ ਟਾਈਮ ਨਾਲ।
ਫੜਦਾ ਠੀਕ ਆ। ਬਸ ਮੈਂ ਆਇਆ, ਲੈ ਹੁਣੀ ਆਇਆ ਇੱਕ ਮਿੰਟ ਚ, ਜ਼ੋਰ ਜਾ ਪੈ ਗਿਆ ਤੇ ਮਾੜਾ ਜਿਹਾ ਮੈਨੂੰ ਆਉਣਾ ਮੈਂ।
ਠੀਕ ਆ। ਕੰਮ ਵਾਲਾ ਹੋਵੇ ਫਿਰ ਤਾਂ ਆਪਦੇ ਹੀ ਕਰ ਲੇ ਬੰਦਾ ਕੰਮ। ਹੂੰ ਇਹ ਨਹੀਂ ਬਾਈ ਆਉਂਦੇ ਹੁੰਦੇ ਹੁੰਦੇ ਮੁੜ ਮੁੜ ਕੇ ਨਹੀਂ ਆਉਂਦੇ। ਬੰਦਾ ਯਾਰ ਕੰਮ ਤਾਂ ਕਰੇ ਯਾਰ। ਬੰਦਾ ਕਿ ਢੋਲੀ ਤੂੰ ਛੜਕਾ, ਮੈਂ ਆ ਕੇ ਆ ਗਿਆ ਕਿ 2 ਮਿੰਟਾਂ 'ਚ ਹੀ ਤੇਰੇ ਕੋਲੇ ਯਾਰ। ਮੈਂ ਤਾਂ ਦੇਖੀ ਇਹਨਾਂ ਮਿੰਟਾਂ ਦੀਨਾ ਨਹੀਂ ਕਿਤੇ ਵੀ ਹਜੇ ਯਾਰ ਆਉਂਦਾ।
ਓਏ ਆਹ ਤਾਂ ਆਪਣਾ ਬੰਦਾ ਹੀ ਲੱਗਿਆ ਪਿਆ।
ਹਾਂ ਹਾਂ, ਲੱਗਦਾ ਤਾਂ ਉਹੀ ਆ ਨਾ ਬਾਈ।
ਓ ਰਾਜੀ, ਉਹ ਕਿੱਧਰ ਗਿਆ ਬੰਦਾ ਆਪਣਾ?
ਯੋ ਓਏ, ਉਹ ਤਾਂ ਢੋਲੀ ਫੜਾ ਕੇ ਉਧਰ ਨੂੰ ਟੱਪ ਗਿਆ, ਜੰਗਲ ਪਾਣੀ ਕਰਨ ਗਿਆ ਯਾਰ।
ਹਾਏ ਮੇਰਾ ਸਾਲਾ ਦੇਖ, ਮੈਂ ਤੈਨੂੰ ਆਖਿਆ ਸੀ ਨਾ, ਮੈਂ ਹੈ ਹੀ ਨਹੀਂ ਇਹ ਕੰਮ ਦਾ।
ਹਾਂ, ਸਹੀ ਗੱਲ ਹੈ ਯਾਰ ਬਾਈ, ਮੈਂ ਤਾਂ ਐਂ ਹੀ।
ਓਏ ਮੈਂ ਵੀ ਤੈਨੂੰ ਕਿਹਾ ਸੀ ਉਹ ਵੀ ਹੈ ਨਹੀਂ ਇਸ ਕੰਮ ਦਾ, ਤੂੰ ਨਾ ਉਹਨੂੰ ਲੈ ਕੇ ਆਇਆ ਕਰ ਯਾਰ।
ਓਏ ਮੈਂ ਤਾਂ ਆਖਿਆ ਚੱਲ ਤੇਰੇ ਨਾਲ ਮਦਦ ਕਰਾ ਦੂ, ਮੈਨੂੰ ਕੀ ਪਤਾ ਸੀ ਭੱਜੂਗਾ।
ਹੂੰ ਮਦਦ ਕੀ ਕਰਾ ਦੂ, ਉਹ ਤਾਂ ਫੜਾ ਕੇ ਢੋਲੀ ਫਰਾਰ ਹੋ ਗਿਆ।
ਕਦੋਂ ਕਦਾ ਗਿਆ ਉਹ?
ਉਹਨੂੰ ਤਾਂ ਹੋ ਗਿਆ ਘੱਟੋ ਘੱਟ ਘੰਟਾ ਡੂਢ ਘੰਟਾ ਗਏ ਨੂੰ।
ਲੈ
ਅੱਛਾ ਯਾਰ,
ਹੋਰ
ਹੈ ਨਹੀਂ ਉਹ ਕੰਮ ਦਾ, ਹੁਣ ਹੱਥ ਨੇ ਦਿਹਾੜੀ ਭਾਲੂ, ਨਾਲੇ ਕੋ ਮੈਨੂੰ ਪਊ ਹਲਵਾ।
ਸਹੀ ਆ। ਹਾਂ, ਸਹੀ ਗੱਲ ਹੈ।
ਕੀ ਯਾਰ ਸਾਰਾ ਕੰਮ ਵਿੱਚ ਰਹਿ ਜੂ ਆਪਣਾ।
ਦੇਖ ਲਿਆ ਉਹਨੂੰ, ਭਾਲ ਭੂਲ ਲਿਆ ਕੀ ਆ, ਨੇੜੇ ਤੇੜੇ ਹੀ ਬੈਠਾ ਹੋਵੇ।
ਭਾਲਣਾ ਦਾ ਕੀ ਆ ਹੁਣ ਉਹਦੇ ਮਗਰ, ਕੀ ਪਤਾ ਕਿੱਥੇ ਬੈਠਾ ਹੋਊ ਜਾ ਕੇ।
ਆ ਨਰਮੇ 'ਚ ਵੀ ਹੈ ਨਹੀਂ ਇੱਧਰ ਯਾਰ। ਆਇਆ ਸੀ ਅੱਜ ਉਹ?
ਪਤਾ ਨਹੀਂ, ਆਪਾਂ ਕਿਹੜਾ ਗੇੜਾ ਮਾਰਿਆ ਫਿਰ ਮੁੜ ਕੇ। ਇੱਕ ਵਾਰੀ ਲਾ ਕੇ ਕੰਮ ਵਗ ਜਾਂਦੇ ਆਪਾਂ।
ਤੜਕੇ ਘਰੇ ਆਇਆ ਨਹੀਂ ਉਹ?
ਤੜਕੇ ਤੁੜਕੇ ਨਹੀਂ ਆਇਆ ਉਹ।
ਪੁੱਛਾਂ ਫੋਨ ਲਾ ਕੇ ਇਹ ਸਾਲੇ ਨੂੰ, ਕਿੱਥੇ ਮਰਦਾ ਉਹ।
ਆਹ ਫੋਨ ਕਰ ਉਹਨੂੰ। ਆ ਮੈਂ ਗੇੜਾ ਜਿਹਾ ਦੇ ਆਵਾਂ ਮਾੜਾ ਜਿਹਾ।
ਯਾ
ਭੈਣ ਦੇ ਲੌੜੇ, ਜੰਗਲ ਪਾਣੀ ਵੀ ਨਹੀਂ ਜਾਣ ਦਿੰਦੇ ਮੈਨੂੰ ਤਾਂ। ਓਏ ਤੇਰੀ ਭੈਣ ਨੂੰ, ਚਾਚਾ ਇਹ ਤਾਂ। ਓਏ ਹੈਲੋ,
ਆਇਆ ਨਹੀਂ ਅੱਜ?
ਹਾਂ ਚਾਚਾ ਜੀ, ਉਹ ਮੈਂ ਤਾਂ ਅੱਜ ਮਾਤਾ ਦੇ ਗਿਆ, ਮੈਂ ਨਹੀਂ ਅੱਜ ਆਉਂਦਾ। ਹੋਰ ਨਾ ਨਾ, ਆਪਾਂ ਨਹੀਂ ਅੱਜ ਆਉਂਦੇ ਬਈ, ਆਪਾਂ ਅੱਜ ਮਾਤਾ ਦੇ ਗਏ ਆ। ਉਹ ਮੈਂ ਸੁੱਖ ਸੁੱਖੀ ਸੀ ਕੋਈ, ਮੈਂ ਤਾਂ ਉਹ ਲਾਉਣ ਗਿਆਗਾ, ਅੱਜ ਨਹੀਂ ਮੈਂ ਆਉਂਦਾ। ਹਾਂ, ਕੱਲ ਨੂੰ ਟਾਈਮ ਨਾਲ ਆ ਜਾਊਂਗਾ, ਆ ਜਾਊਂਗਾ। ਠੀਕ ਆ, ਓਕੇ, ਠੀਕ ਆ, ਠੀਕ ਆ, ਓਕੇ ਓਕੇ।
ਉਹ ਤੁਹਾਡਾ ਵੱਡਾ ਕੰਮ ਆ।
ਓਏ ਮੇਰਾ ਸਾਲਿਆ, ਕਿੱਥੇ ਮਰਿਆ ਸੀ?
ਉਹ ਮੈਂ ਜੰਗਲ ਪਾਣੀ ਗਿਆ ਸੀ ਬਾਈ।
ਇੰਨਾ ਟਾਈਮ?
ਤੈਨੂੰ ਘੰਟਾ ਹੋ ਗਿਆ ਗਏ ਨੂੰ।
ਕੌਣ ਕਹਿੰਦਾ ਘੰਟਾ ਹੋ ਗਿਆ? ਹੁਣੀ ਤਾਂ ਗਿਆ ਸੀ, ਇਹ ਪੁੱਛ।
ਦੱਸ ਓਏ।
ਤੂੰ ਕਦੋਂ ਦਾ ਤਾਂ ਗਿਆ ਯਾਰ?
ਆ ਹੁਣ ਤਾਂ ਗਿਆ ਸੀ ਤੇਰੇ ਸਾਹਮਣੇ ਯਾਰ ਬਈ ਯਾਰ।
ਓਏ ਸੱਤੇ, ਮੈਂ ਤੈਨੂੰ ਤਾਂ ਲਿਆਇਆ ਸੀ, ਮਹਾ ਚੱਲ ਬੰਦਾ ਕੰਮ ਵਾਲਾ, ਤੂੰ ਪਤੰਦਰਾ ਉਹੀ ਕੰਮ ਕਰਤਾ।
ਲੈ ਕੰਮ ਕਰ ਦਿੰਦੇ ਆਪਾਂ ਹੁਣ, ਚਾਹ ਪੀ ਗਿਆ, ਚਾਹ ਲੈਂਦੀ ਮੇਰੀ ਇਹ ਚ।
ਚਾਹ ਲਿਆਂਦੀ ਪਈ ਆ ਤੇਰੀ ਕਦੋਂ ਦੀ।
ਚਾਹ ਦਾ ਪੀਰਾ ਕਰਾ ਦੇ ਇਹਦੇ ਨਾਲ ਟੱਕਾ, ਮੀਂਹ ਚੜਿਆ ਆਉਂਦਾ ਦੇਖ ਲਾ।
ਕਿੰਨਾ ਕਰਿਆ ਗਿਆ?
ਉਹੀ ਤਾਂ ਗੱਲ।
ਕਿੰਨੀ ਕਰੀ?
ਅੱਧਾ ਪਿਆ ਹਜੇ ਕੰਮ ਦਾ।
ਅੱਧਾ ਪਿਆ ਗਾ।
ਹਾਂ,
ਯਾਰ ਆਪਾਂ ਹੁਣ ਚਾਹ ਪੀ ਗਏ ਤੇ ਤੂੰ ਮੈਨੂੰ ਐ ਕਰ ਜਾ ਬਈ, ਮੈਨੂੰ ਮਾਲ ਲੈ ਕੇ ਚੱਕ ਉੱਥੋਂ।
ਉਹ ਮਾਲ ਤੈਨੂੰ ਕਿਹਾ ਸੀ ਕੋਠੇ ਚੋਂ ਚੱਕ ਲਾ,
ਮਾਲ ਤੈਨੂੰ ਦੇ ਦਿਆਂਗੇ, ਉੱਥੇ ਪਿਆ ਹੋਊਗਾ ਯਾਰ।
ਹੈਂ?
ਤੈਨੂੰ ਕਿਹਾ ਸੀ ਕੋਠੇ ਚੋਂ ਦੇ ਓਏ ਇਹਦੇ ਨਾਲ ਜਾ ਇਹਨੂੰ
ਤੈਨੂੰ ਕਿਹਾ ਉਹ ਕੋਠੇ 'ਚ ਪਿਆਗਾ ਮਾਲ।
ਤੂੰ
ਦੇ ਇਹਨੂੰ ਉੱਥੋਂ ਖੋਬਰ।
ਚੱਲ
ਕਿਹੜਾ ਚਾਹ ਪੀ,
ਹਾਂ,
ਚੱਲ ਫਿਰ,
ਚਾਹ ਦੇ ਉੱਤੋਂ ਦੀ ਮਾਲ ਪੀ
ਜਿੰਨਾ ਮਰਜ਼ੀ ਖਾ ਲਈ ਮਾਲ।
ਚੱਲ ਠੀਕ ਆ, ਠੀਕ ਆ,
ਹੂੰ
ਬਥੇਰਾ।
ਓਕੇ, ਕੀ ਆ
ਆਹ ਦੇਖ ਲੈ ਇੱਧਰ ਆ ਚੜਿਆ ਆ ਪਤੰਦਰ, ਚੜਿਆ ਆ ਆਹ ਹੁਣ
ਆ ਹੁਣ ਚਾਹ ਰੱਬ ਚੜਿਆ ਆ, ਇਹ ਉਹ ਕਰੂਗਾ।
ਫਿਰ ਆਪਾਂ ਸਪਰੇਅ ਕਰਨ ਰਾਹ ਦਿੰਦੇ ਆ, ਫਿਰ ਸਪਰੇਅ ਲੈ ਜੂਗੀ।
ਤੇ ਦੇਖ ਮੇਰਾ ਸਾਲਾ ਟਲਦਾ।
ਹੂੰ
ਤੇ ਹੋਰ ਅੱਜ ਮੀਂਹ ਚ ਇਹਨੂੰ ਪੁੱਛ ਲਿਆ ਬੰਦਾ ਕੰਮ ਵਾਲਾਗਾ, ਜੇ ਆਪਾਂ ਮੀਂਹ ਸਪਰੇਅ ਕਰਤੀ, ਮੰਨ ਲਾ ਆਪਾਂ ਸਪਰੇਅ ਕਰਤੀ, ਉੱਤੇ ਮੀਂਹ ਪੈ ਗਿਆ, ਫਿਰ ਕੀ ਫਾਇਦਾ ਰਹਿ ਜੂ ਇਹਦਾ?
ਕੀ ਪਤਾ ਮੀਂਹ ਆਊਗਾ ਕਿ ਨਹੀਂ, ਟਲ ਵੀ ਸਕਦਾ।
ਉਹ ਤਾਂ ਫਿਰ ਲੈ ਜੂਗੀ ਨਾਲ ਦੀ ਨਾਲ।
ਮੈਂ ਕਹਿਣਾ ਛੱਡੋ ਖੜਾ ਰਹਿਣ ਦੇ, ਆਪਾਂ ਕਰਦੇ ਨਹੀਂ ਸਪਰੇਅ ਆਪਾਂ।
ਉਹ ਲੈ ਤਾਂ ਜਾਊਗੀ, ਇਹਦਾ ਕੀ ਪਤਾ, ਇਹਦਾ ਕੀ ਪਤਾ।
ਇਹਦਾ ਟਲ ਵੀ ਸਕਦਾ, ਟਲ ਵੀ ਸਕਦਾ।
ਹੈ ਆਏ ਕਿਵੇਂ ਟਲ ਜੂਗਾ?
ਓਏ ਰੱਬ ਨਹੀਂ ਟਲਦਾ ਹੁੰਦਾ, ਓਏ ਰੱਬ ਨਹੀਂ ਟਲਦਾ ਹੁੰਦਾ।
ਰੱਬ ਨੀ ਘਰ ਟਲਿਆ, ਰੱਬ ਨੀ ਕਿਸੇ ਦਾ, ਰੱਬ ਕਿਸੇ ਦਾ ਨੀ, ਰੱਬ ਆਪਦੀ ਮਨ ਮਰਜ਼ੀ ਕਰਦਾਗਾ।
ਹਾਂ,
ਸੱਤਾ ਹੀ ਟਾਲਦਾ।
ਐ ਮੈਂ ਤੁਸੀਂ ਬੜਾ ਰੱਬ ਨਾ ਬਣਿਆ ਕਰੋ ਯਾਰ।
ਓਏ ਥੋੜੀ ਰਹਿ ਗਈ, ਤੁਸੀਂ ਕਰਕੇ ਵੀਰੇ ਇੱਕ ਵਾਰੀ ਉਹ ਕਰੋ, ਬਾਅਦ ਦੀ ਬਾਅਦ ਚ ਦੇਖੀ ਜਾਊ।
ਹੈਂ? ਉਹੀ ਤਾਂ ਐ ਕਹਿਣੇ ਤੁਹਾਡਾ ਨੁਕਸਾਨ ਹੋ ਜਾਊਗਾ, ਕੱਲ ਨੂੰ ਕਰ ਲਾਂਗੇ ਆਪਾਂ, ਕਿੱਡੀ ਗੱਲ ਆ।
ਕੋਈ ਨਾ, ਤੂੰ ਚਾਹ ਪੀ ਤੇ ਚੱਲ ਕਰ।
ਚਾਹ ਪੀ ਕੇ,
ਚਾਹ ਚੱਲ ਹੁਣ ਚਾਹ ਪੀ ਲੈਣ ਦੇ ਫਿਰ।
ਚਾਹ ਪੀ।
ਹੋਰ ਮੇਰੇ ਕੋਲ ਫੋਨ ਆਇਆ ਚਾਚਾ ਜੀ ਦਾ, ਕਹਿੰਦਾ ਆਇਆ ਨਹੀਂ, ਕਹਿੰਦਾ ਮੈਂ ਤਾਂ ਮਾਤਾ ਦੇ ਗਿਆ ਹੈਗਾ, ਮੈਂ ਬਹਾਨਾ ਮਾਰਤਾ, ਉਹਨੂੰ ਦੱਸੀ ਨੀ ਮੈਂ ਇੱਧਰ ਆਇਆ ਤੁਹਾਡੇ ਆਇਆ ਹੈਗਾ।
ਹਾਂ।
ਓਏ ਤੂੰ ਦੱਸ ਤਾਂ ਨਹੀਂ ਦਿੱਤਾ ਉਹਨੂੰ,
ਨਹੀਂ ਨਹੀਂ ਨਹੀਂ, ਮੈਂ ਨੀ ਦੱਸਦਾ ਉਹਨੂੰ, ਫੁੱਦੂ ਬੰਦਾ ਉਹ ਯਾਰ।
ਮੈਂ ਆਉਂਗਾ ਮੌਕੇ ਤੇ ਇਧਰੋਂ ਮੈਂ ਮੇਰਾ ਸਾਲਿਆ ਇੱਥੇ ਬੈਠਾ।
ਸਾਡਾ ਕਲੇਸ਼ ਨਾ ਪਵਾ ਦੀ।
ਮੈਂ ਕੋਈ ਨੀ ਕਿਹਾ ਉਹਨੂੰ।
ਉਹ ਤੈਨੂੰ ਪਤਾ ਨਾ।